ਮੇਕੋ ਜੀ ਸਭ ਤੋਂ ਪਹਿਲਾਂ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਮੱਛਿਆ ਲੋਕ ਸਭਾ ਗਰਦਾਸਪੁਰ ਤੋਂ ਨਿਯਮ ਦਿੱਤੀ ਹੈ ਜਿਹੜੀ ਗੱਲ ਕਰ ਰਹੀ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ ਗਰਦਾਸਪੁਰ ਤੋਂ ਸ਼ੁਰੂਆਤ ਕਰ ਰਹੇ ਸੀਐਮ ਸਾਹਿਬ ਦਿਨਾ ਨਗਰ ਵੀ ਕਿ ਆਏ ਸੀ ਦਿਨਾ ਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ ਗਰਦਾਸਪੁਰ ਨੂੰ ਅੱਜ ਤੱਕ ਐਂਡਲਾ ਜ਼ਿਲ੍ਹਾ ਸਮਝਿਆ ਗਿਆ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਗਰਦਾਸਪੁਰ ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾ ਬਣਾਇਆ ਜਾਊਗਾ ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਟਿਕਟ ਲਾਉਂਸ ਹੋਈ ਹੈ ਗਰਦਾਸਪੁਰ ਲੋਕ ਸਭਾ ਤੋਂ ਸਾਡੇ ਭਰਾ ਦਾ ਬੜਾ ਮਾਣ ਵਧਿਆ ਸਾਡੇ ਲੋਕਾਂ ਦਾ ਬੜਾ ਮਾਣ ਵਧਿਆ ਮੈਂ ਖੁਦ ਪਿੰਡਾਂ ਦੇ ਵਿੱਚ ਜੋ ਮੈਨੂੰ ਕਮੈਂਟਾਂ ਦੇ ਵਿੱਚ ਫੋਨ ਦੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ ਫੋਨ ਕਾਲ ਵੀ ਕਰਦੇ ਨੇ ਜਿੰਨੀ ਸੰਗਤ ਦੇ ਵਿੱਚ ਖੁਸ਼ੀ ਹੈ 2022 ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਜੋ ਅੱਜ ਸ਼ਹਿਰੀ ਕਲਸੀਜ ਨੂੰ ਟਿਕਟ ਲੋਕ ਸਾਹਮਣੇ ਅਰਦਾਸ ਬੰਦੇ ਮਿਲਣ ਦੇ ਵਿੱਚ ਖੁਸ਼ੀ ਹੈ ਨਾ 2022 ਚ ਪ੍ਰਵੀਰ ਸਿੰਘ ਪੂਰੀ ਲੋਕਾਂ ਨੂੰ ਗੋਟਾ ਨਾ ਕੂਸ ਕਰ ਗਏ ਇਸ ਵਾਰ ਕਸਰਪੁਰ ਦਾ ਲੋਕ ਮੇਖੋ ਜੀ 3 ਗੁਣਾ ਸੰਘਤ ਨੇ ਮੈਨੂੰ ਇਹ ਵਾਦਾ ਕੀਤਾ ਹੈ ਨਾ ਦੇ ਵਿੱਚ ਕੋਈ ਓਵਰ ਘਮਸੀ 10 ਬੋ ਰਿਆ ਸੰਘਤ ਹੀ ਮੇਰੀ ਆਵਾਜ਼ ਹੈ ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ ਹਰ ਪਿੰਡ ਦੇ ਵਿੱਚੋਂ ਮੈਂ ਜਜਵਾ ਦੇਖਿਆ ਵੀ 2022 ਤੋਂ 3 ਗੁਣਾ ਵੱਧ ਪਿੰਡਾਂ ਦੇ ਵਿੱਚੋਂ ਵੋਟਾਂ ਬਣ ਗਈਆਂ 4 ਜੂਨ ਨੂੰ ਦੁੱਧ ਦਾ ਦੋ ਦੋ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜੇ ਲੋਕ ਤਿਆਰ ਪਰ ਤਿਆਰ ਬੈਠੀ ਨੇ ਸਾਡੇ ਭਰਾ ਨੂੰ ਅਸੀਂ ਸਾਡੇ ਭਰਾ ਦੀ ਪੱਗ ਨੂੰ ਸਾਡੇ ਭਰਾ ਦੀ ਸ਼ਾਨ ਨੂੰ ਦਰਦਾਸਪੁਰ ਦੀ ਛਲੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਜਤਾਂ ਭੇਜਾਂਗੇ ਕਲਸੀ ਸਾਹਿਬ ਰੈਲੀ ਦੇਖ ਲਈ ਲੋਕਾਂ ਨਾਲ ਮੁਲਾਕਾਤ ਹੋ ਗਈ ਕਿੰਨਾ ਦਾ ਰਿਸਪੋਰਟ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਅੱਜ ਜੋ ਫਤਿਹਗੜ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ ਮੈਂ ਕਹਿ ਸਕਦਾ ਐ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਐ ਸਾਡੇ ਬਲਬੀਰ ਸਿੰਘ ਪੰਨੂ ਨੇ ਇਹਦਾ ਪਿਆਰ ਇਹਨਾਂ ਇਕੱਠ ਦੇਖ ਕੇ ਮੈਨੂੰ ਮਾਣ ਐ ਵੀ ਇਹ ਜਿਹੜਾ ਨੌਜਵਾਨ ਐ ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਧ ਕਰੂਗਾ ਜੇ ਇਹ ਸੌਂਖੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਅਕਾਲੀ ਜਲ੍ਹ ਦੇ ਵੀ ਅਕबीर ਸਿੰਘ ਮੋਦੀਨਗਲ ਸਾਹਿਬ ਦਾ ਵੱਡਾ ਉਹਦੇ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਲੋਕਾਂ ਨੂੰ ਕੰਮ ਪਿਆਰਾ ਐ ਚੰਗਾ ਪਿਆਰਾ ਨਹੀਂ ਜਿਹੜਾ ਬੰਦਾ ਮਿਹਨਤ ਕਰੂਗਾ ਉਹ ਨੇਚਰਲੀ ਅੱਗੇ ਆ ਜਿਓਗਾ ਇਹ ਬਲਵੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾ ਮਾਰਦਾ ਕਰਦਾ ਕਿਹੜਾ ਬੀਜਪੀ ਨੂੰ ਹੁਣ ਲੋਕਾਂ ਨੂੰ ਕਿਹਾ ਵੀ ਬੀਜਪੀ ਨੂੰ ਖਤਮ ਕਰ ਦਿਓ ਨਹੀਂ ਨਹੀਂ ਬੀਜਪੀ ਸਾਨੂੰ ਕਲਮ ਕਰਨ ਤੇ ਲੱਗੀ ਆ ਵੀ ਸਾਰੇ ਅੰਦਰ ਦੇ ਦਿਓ ਇਹਨਾਂ ਨੂੰ ਮਾਰ ਦਿਓ ਖਤਮ ਕਰ ਦਿਓ ਪਰ ਇਹ ਮੈਂ ਕਹਿ ਸਕਦਾ ਜਿਹੜਾ ਕਰ ਕਰ ਕੇਜਰੀਵਾਲ ਜੰਪਿਆ ਹੈ ਜਿਹੜਾ ਕਰ ਕਰ ਭਗਵੰਤ ਮਾਨ ਜੰਪਿਆ ਉਹਨੂੰ ਕਿਤਨਾ ਹੀ ਫਰਕ ਵਾਜੀ ਤੁਹਾਨੂੰ ਵੀ ਉਹ ਤੋਂ ਥੋੜੇ ਜਿਹੇ ਢਿੱਲੇ ਪਈ ਸਾਰੇ ਪੱਤਰਕਾਰ ਜਿੱਦਾਂ ਦੀ ਟਿਕੜ ਅਨਾਉਂਸ ਹੋਈ ਹੈ ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਤੁਹਾਨੂੰ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਂਦਾ ਹੁਣ ਮੌਕਾ ਮਿਲਿਆ ਪੂਰਾ ਔਰ ਕੱਲ ਦੀ ਜਿਹੜੀ ਸ਼ਰਵਾਦ ਹੈ ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ ਮੈਂ ਸਦਾ ਰਹਣੀ ਆ ਜੀ ਔਰ ਪਿਆਰ ਕਰਦੇ ਨੇ ਗਰਦਾਸਪੁਰ ਲੋਕ ਸਭਾ ਬਾਦਰਾ ਕਿਉਂਕਿ ਕੰਮ ਕਰਨਾ ਚਾਹੁੰਦਾ ਜਿੰਨੀ ਵੀ ਸਾਡੀ ਟੀਮ ਹੈ ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ ਉਹ ਵੀ ਕੰਮ ਨੂੰ ਪਸੰਦ ਕਰਦੀ ਔਰ ਇਹ ਕੰਮ ਦਾ ਨਤੀਜਾ ਦੇਖੋ ਜਦੋਂ ਸੰਗਤ ਜਦੋਂ ਲੋਕ ਆਪ ਲੜਾਈ ਲੜਦੇ ਹੁਣ ਫਿਰ ਮੁਕਾਬਲਾ ਕੋਈ ਨਹੀਂ ਹੁੰਦਾ ਮੈਂ ਬਟਾਲੇ ਚ ਵੀ ਗੱਲ ਕਰਦਾ ਸੀ ਮੈਂ ਕਿਹਾ ਜੀ ਮੈਂ ਤੇ ਨਮਾਣਾ ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ ਹੁਣ ਹਰਾਉਣਾ ਜਿਤਾਉਣਾ ਤੁਹਾਡੇ ਹੱਥ ਵਾਸਾ ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ ਉਹ ਵੀ ਸੰਗਤ ਦੇ ਹੱਥ ਵਾਸਾ ਇਹਨਾਂ ਦੇ ਫੈਸਲਾ ਔਰ ਮੈਨੂੰ ਆਸ ਆ ਵੀ ਐਰ ਕੀ ਹਰਾਨੀ ਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ ਕਿਉਂਕਿ ਮੈਂ ਐ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ ਪਰ ਜੋ ਰਿਸਪਾਂਸ ਮੈਨੂੰ ਜਿਹੜਾ ਨજર ਆ ਰਿਹਾ ਵਾ ਇਹ ਇੱਕ ਵਾਕਏ ਬਾ ਕਮਾਲ ਰਿਸਪੌਂਸਰ ਕੋਈ ਐਸਾ ਚਿਹਰਾ ਮੈਨੂੰ ਹੱਲੇ ਤੱਕ ਇਹ ਨਹੀਂ ਕੋਈ ਮਿਲਿਆ ਜਿੰਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ ਨਹੀਂ ਵੋਟ ਪਾਵਾਂਗੇ ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਜੇ ਬਿਜਲੀ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਠੀਕ ਆ ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ ਹਰ ਕੰਮ ਤੇ ਉਹ ਖਰੇ ਉਤਰੇ ਦਾ ਪ੍ਰਚਾਰ ਵੀ ਸ਼ੁਰੂ ਹੋ ਰਿਹਾ ਕਿਸਾਨ ਕਰਨ ਨੇ। ਦੇਖੋ ਜੀ ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ ਤੇ ਜੇ ਹੁਣ ਕੰਮ ਹੀ ਉਹੋ ਜੇ ਕੀਤੇ ਨੇ ਜਦੋਂ ਗਏ ਹੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਨਾਲ ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦੇ ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ ਉਹ ਕਹਿੰਦੇ ਹੁਣ ਇੱਥੇ ਹੀ ਨਹੀਂ ਸੁਣੀ ਫਰਕ ਤੇ ਹੈ ਹੀ ਹੈ।